ਖਾਲਸੇ ਨੇ ਬਾਬਾ ਦੀਪ ਸਿੰਘ ਸਾਹਿਬ ਕੋਲ ਖੜਿਆ। ਬਾਬਾ ਜੀ ਆਂਦੇ, ਕਿਉਂ ਰੋ ਰਿਹਾ? ਕਹਿੰਦਾ, ਮਹਾਰਾਜ, ਮੇਰੀ ਧੀ ਖਾਨ ਚੁੱਕ ਕੇ ਲੈ ਗਿਆ। ਤੁਸੀਂ ਉਹ ਖਾਲਸੇ ਹੋ, ਉਸ ਖਾਲਸੇ ਦੇ ਵਾਰਸ ਹੋ ਜਿਹੜਾ ਸਰਬੱਤ ਦੇ ਭਲੇ ਵਾਸਤੇ ਲੜਦਾ ਹੈ। ਬਾਬਾ ਦੀਪ ਸਿੰਘ ਸਾਹਿਬ ਨੇ ਜਦੋਂ ਪੁੱਛਿਆ ਨਾ ਵੀ ਕਿਉਂ ਰੋ ਰਿਹਾ, ਕਹਿੰਦਾ, ਬਾਬਾ, ਜੇ ਤਾਂ ਮੇਰੀ ਕਰ ਦਿਓ ਮਦਦ, ਮੇਰੀ ਧੀ ਬਚਾ ਕੇ ਵਾਪਸ ਲੈ ਆਓ, ਠੀਕ ਆ, ਜੇ ਤੁਸੀਂ ਵੀ ਮੇਰੀ ਨਾ ਮੰਨੀ ਤੇ ਆ ਜਿਹੜਾ ਤੁਹਾਡਾ ਗੁਰਦੁਆਰਾ ਨਾ, ਇਹਦੀਆਂ ਕੰਧਾਂ ਬੜੀਆਂ ਵੱਡੀਆਂ ਵੱਡੀਆਂ, ਟੱਕਰਾਂ ਮਾਰ ਮਾਰ ਕੇ ਇੱਥੇ ਮਰ ਜੂ, ਮੈਂ ਜਿਉਂਦਾ ਵਾਪਸ ਨਹੀਂ ਜਾਂਦਾ। ਬਾਬਾ ਦੀਪ ਸਿੰਘ ਸਾਹਿਬ ਨੇ ਮੁੱਛ ਨੂੰ ਤਾਅ ਦੇ ਕੇ ਅੱਖਾਂ ਲਾਲ ਕਰਕੇ ਆਖਿਆ, ਪੰਡਤ ਜੀ, ਇਹ ਗੁਰੂ ਨਾਨਕ ਦਾ ਘਰ ਆ, ਇੱਥੇ ਲੋਕ ਰੋਂਦੇ ਆਉਂਦੇ ਆ ਤੇ ਹੱਸਦੇ ਜਾਂਦੇ ਨੇ। ਇੱਥੇ ਤੈਨੂੰ ਰੋਣ ਦੀ ਲੋੜ ਨਹੀਂ, ਇੱਥੇ ਤੈਨੂੰ ਫਿਕਰ ਕਰਨ ਦੀ ਲੋੜ ਨਹੀਂ, ਜਲ ਪਾਣੀ ਛਕ, ਤੇਰੇ ਬਾਰੇ ਅਸੀਂ ਵਿਚਾਰ ਕਰਦੇ ਹਾਂ। ਹੁਣ ਪੰਡਤ ਹਰੀਦਾਸ ਨੂੰ ਕਿੱਥੋਂ ਜਲ ਪਾਣੀ ਸੁੱਝੇ, ਜਿਹਦਾ ਇੰਨਾ ਨੁਕਸਾਨ ਹੋਇਆ ਹੋਵੇ ਉਹ ਰੋਈ ਜਾਏ। ਧੰਨ ਗੁਰੂ ਕਾ ਖਾਲਸਾ। ਬਾਬਾ ਦੀਪ ਸਿੰਘ ਸਾਹਿਬ ਨੇ ਨਗਾਰੇ ਦੇ ਚੋਟ ਲਵਾਉਣੀ ਸ਼ੁਰੂ ਕੀਤੀ। ਆਖਿਆ, ਖਾਲਸਾ ਜੀ, ਪੰਡਤ ਹਰੀਦਾਸ ਦੀ ਧੀ ਛਡਾਉਣ ਜਾਣਾ ਹੈ, ਪੰਜ ਸੌ ਜਰਨੈਲ ਤਿਆਰ ਹੋਵੋ, ਪੰਜ ਸੌ। ਹੁਣ ਗੁਰੂ ਗੋਬਿੰਦ ਸਿੰਘ ਦਾ ਖਾਲਸਾ ਤਿਆਰ ਹੋਣ ਲੱਗਾ। ਬਾਬਾ ਦੀਪ ਸਿੰਘ ਦੀ ਕਮਾਨ ਆ ਤੇ ਦੋ ਧਾਰਾ ਖੰਡਾ ਜਿਹੜਾ ਸੀ ਉਹ ਖਿੱਚਣ ਲੱਗੇ ਬਾਬਾ ਜੀ, ਤੇ ਅੱਖਾਂ ਲਾਲ ਕਰਕੇ ਪੰਡਤ ਨੂੰ ਕਹਿੰਦੇ, ਪੰਡਤ ਜੀ, ਤੈਨੂੰ ਸਾਡੇ ਨਾਲ ਜਾਣਾ ਪੈਣਾ ਹੈ। ਤੇ ਪੰਡਤ ਡਰ ਗਿਆ, ਉਹ ਆਂਦਾ, ਮਹਾਰਾਜ, ਮੈਂ ਤਾਂ ਅੱਗੇ ਮਸਾਂ ਖਾਨ ਤੋਂ ਬਚ ਕੇ ਆਇਆ, ਜਦੋਂ ਮੈਂ ਉਹਦੇ ਸਾਹਮਣੇ ਫੇਰ ਜਾ ਕੇ ਖਲੋਤਾ ਤੇ ਮੈਂ ਜਿਉਂਦਾ ਰਹਿ ਜੂ? ਬਾਬਾ ਆਂਦਾ, ਸਾਡੇ ਹੁੰਦਿਆਂ ਤੇਰੇ ਵੱਲੇ ਕੋਈ ਅੱਖ ਕੱਢ ਕੇ ਨਹੀਂ ਵੇਂਦਾ, ਤੈਨੂੰ ਨਾਲ ਤਾਂ ਲਿਜਾਣਾ ਵਾ ਬਈ ਤੂੰ ਸਾਨੂੰ ਦੱਸਣਾ ਵੀ ਆਹ ਉਹਦਾ ਘਰ ਆ, ਇੱਥੇ ਉਹਨੇ ਗੜ੍ਹੀ ਬਣਾਈ ਆ, ਇੰਨੇ ਉਹਦੇ ਦਰਵਾਜ਼ੇ ਆ, ਬਾਕੀ ਕੰਮ ਸਾਡਾ। ਬਾਬਾ ਦੀਪ ਸਿੰਘ ਸਾਹਿਬ ਨੇ ਫੇਰ ਆਖਿਆ, ਪੰਡਤ ਜੀ, ਤੂੰ ਤਿਆਰ ਬਰ ਤਿਆਰ ਹੋ, ਅਸੀਂ ਇੱਥੋਂ ਅਰਦਾਸਾਂ ਸੋਧਨੇ ਆ। ਅਰਦਾਸ ਹੋਣ ਲੱਗੀ ਤੇ ਜੈਕਾਰਾ ਇਹ ਛੱਡਿਆ ਗਿਆ, ਖੁਸ਼ੀਆਂ ਦੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਚਿੱਟਿਆਂ ਬਾਜਾਂ ਵਾਲਿਓ
ਵਾਲਿਓ ਸਤਿਗੁਰੂ, ਰੱਖ ਲੋ ਬਿਰਧ ਬਾਣੇ ਦੀ ਲਾਜ।
ਚਿੱਤੋ ਗੁਪਤੋ ਸ਼ਹੀਦੋ ਸਿੰਘੋ,
ਸ਼ਹੀਦੋ ਸਿੰਘੋ, ਸਤਿਗੁਰੂ ਖਾਲਸਾ ਸਿੰਘ ਸਾਹਿਬ ਜੀ ਸਤਿ ਸ੍ਰੀ ਅਕਾਲ।
ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ
ਲਾਡਲੀਆਂ ਫੌਜਾਂ ਦੇ ਮਾਲਕੋ,
ਫੌਜਾਂ ਵੇ ਮਾਲਕੋ ਸਤਿਗੁਰੂ,
ਸਤਿਗੁਰੂ, ਫੌਜਾਂ ਰੱਖਣੀਆਂ ਤਿਆਰ ਬਰ ਤਿਆਰ।
ਸੋਢੀ ਸੱਚੇ ਪਾਤਸ਼ਾਹ
ਸੱਚੇ
ਪਾਤਸ਼ਾਹ ਤੇਰਾ ਖਾਲਸਾ ਜਪੇ ਅਕਾਲ ਅਕਾਲ।
ਜੀਓ, ਤੇਰਾ ਖਾਲਸਾ ਜਪੇ ਕਾਲਿਆ।
ਆ ਜਕਾਰਾ ਗੁਰੂ ਕਾ ਖਾਲਸਾ ਛੱਡਦਾ ਸੀ ਜਦੋਂ ਚੜ੍ਹਾਈ ਕਰਦਾ ਸੀ। ਹੁਣ ਤਾਂ ਅਸੀਂ ਗੱਲ ਗੱਲ ਤੇ ਜਕਾਰੇ ਤੇ ਨਾ ਉੱਤੇ ਮੁੜ ਕੇ ਰਹਿੰਦੇ ਆ। ਸਾਧ ਸੰਗਤ ਜੀ, ਇੱਕ ਸ਼ਾਇਰ ਕਹਿੰਦਾ ਹੈ, ਉਹ ਚੜੇ ਖਾਲਸੇ ਸੂਰਮੇ ਲਾ ਚੋਟ ਨਗਾਰੇ, ਉਹਨਾਂ ਕੋਟ ਫਲਾਦੀ ਪਹਿਨ ਲਏ ਮਣ ਮਣ ਦੇ ਭਾਰੇ, ਉਹਨਾਂ ਧੂ ਮਿਆਨੋਂ ਖਿੱਚ ਲਏ ਖੰਡੇ ਦੋ ਧਾਰੇ, ਉਹਨਾਂ ਦੇ ਨੌ ਨੌ ਚੱਕਰ ਉੱਤਦੀ ਮਾਰਨ ਚਮਕਾਰੇ, ਜਿਉਂ ਕਾਲੀ ਘੱਟ ਵਿੱਚ ਬਿਜਲੀਆਂ ਮਾਰਨ ਲਿਸ਼ਕਾਰੇ। ਨਗਾਰੇ ਦੇ ਚੋਟ ਲਾ ਕੇ ਕਾਲੀ ਬਾਬਾ ਦੀਪ ਸਿੰਘ ਸਾਹਿਬ ਗੁਰੂ ਕਾ ਖਾਲਸਾ ਦਮਦਮੇ ਸਾਹਿਬ ਤੋਂ ਚੜ੍ਹਾਈ ਕਰਕੇ ਪੰਡਤ ਦੀ ਧੀ ਛਡਾਉਣ ਵਾਸਤੇ ਹੇ ਇਉਂ ਤੁਰਿਆ।
ਲੱਗੀ ਚੋਟ ਨਗਾਰੇ ਤੇ ਦਮ ਦਮੇ, ਸਿੰਘ ਸੂਰਮੇ ਹੋ ਕੇ ਤਿਆਰ ਚੱਲੇ। ਜਿਹੜਾ ਇੱਜ਼ਤ ਗਰੀਬਾਂ ਦੀ ਨਿੱਤ ਲੁੱਟਦਾ, ਸਿੰਘ ਉਸ ਦਾ ਕਰਨ ਸ਼ਿਕਾਰ ਚੱਲੇ।
ਓ ਰੱਖਿਆ ਗਊ ਗਰੀਬ ਦੀ ਕਰਨ ਵਾਲੇ, ਬਾਂਹ ਪਕੜਦੇ ਆਏ ਸਵਾਲੀਆਂ ਦੀ। ਚੜੇ ਸੂਰਮੇ ਧੌਂਸੇ ਤੇ ਲਾ ਚੋਟਾਂ, ਜੱਗੋਂ ਵੱਖਰੀ ਚੜ੍ਹਤ ਅਕਾਲੀਆਂ ਦੀ।
ਲੱਗੀ ਚੋਟ ਨਗਾਰੇ ਤੇ ਦਮ ਦਮੇ, ਸਿੰਘ ਸੂਰਮੇ ਹੋ ਕੇ ਤਿਆਰ ਚੱਲੇ। ਜਿਹੜਾ ਇੱਜ਼ਤ ਗਰੀਬਾਂ ਦੀ ਨਿੱਤ ਲੁੱਟਦਾ, ਸਿੰਘ ਉਸ ਦਾ ਕਰਨ ਸ਼ਿਕਾਰ ਚੱਲੇ।
ਓ ਰੱਖਿਆ ਗਊ ਗਰੀਬ ਦੀ ਕਰਨ ਵਾਲੇ, ਬਾਂਹ ਪਕੜਦੇ ਆਏ ਸਵਾਲੀਆਂ ਦੀ। ਚੜੇ ਸੂਰਮੇ ਧੌਂਸੇ ਤੇ ਲਾ ਚੋਟਾਂ, ਜੱਗੋਂ ਵੱਖਰੀ ਚੜ੍ਹਤ ਅਕਾਲੀਆਂ ਦੀ।
ਜਥੇਦਾਰ ਨੇ ਆਖਿਆ ਖਾਲਸਾ ਦੀ, ਅਸਾਂ ਕੰਨਿਆ ਇੱਕ ਛਡਾਉਣ ਜਾਣਾ। ਪਾਪੀ ਇੱਜ਼ਤ ਗਰੀਬਾਂ ਦੀ ਨਿੱਤ ਲੁੱਟੇ, ਅਸਾਂ ਉਸ ਦੀ ਅਣਖ ਮੁਕਾਉਣ ਜਾਣਾ।
ਓ ਸਾਡੀ ਤੇਗ ਗਰੀਬ ਦੀ ਕਰੇ ਰਾਖੀ, ਝਾੜ ਕੱਟਦੀ ਆਏ ਮਕਾਲੀਆਂ ਦੀ। ਚੜੇ ਸੂਰਮੇ ਧੌਂਸੇ ਤੇ ਲਾ ਚੋਟਾਂ, ਜੱਗੋਂ ਵੱਖਰੀ ਚੜ੍ਹਤ ਅਕਾਲੀਆਂ ਦੀ।
ਅੱਖਾਂ ਲਾਲ ਤੇ ਮੁੱਛਾਂ ਨੂੰ ਵੱਟ ਚਾੜਨ, ਉੱਚੇ ਕੱਦ ਸੀ ਪਰਬਤ ਸੁਬੇਲ ਵਰਗੇ। ਡੁੱਲੇ ਵੀਰਤਾ ਉਹਨਾਂ ਦੇ ਚਿਹਰਿਆਂ ਤੋਂ, ਵੱਡੇ ਹੌਸਲੇ ਸੀ ਬੱਬਰ ਸ਼ੇਰ ਵਰਗੇ।
ਓ ਚੱਕਰ ਚਮਕਦੇ ਗੋਲ ਦਸਤਾਰਿਆਂ ਤੇ, ਦਸਤਾਰਿਆਂ ਤੇ ਰਾਤ ਜਿਸ ਤਰ੍ਹਾਂ ਚਮਕੇ ਦੀਵਾਲੀਆਂ ਦੀ। ਚੜੇ ਸੂਰਮੇ ਧੌਂਸੇ ਤੇ ਲਾ ਚੋਟਾਂ, ਜੱਗੋਂ ਵੱਖਰੀ ਚੜ੍ਹਤ ਅਕਾਲੀਆਂ ਦੀ।
ਬਣੇ ਨਾਸ ਜਵਾਨ ਵੀਰ ਬਹਾਦਰੀ, ਲੈਜ ਸ਼ਸਤਰਾਂ ਨਾਲ ਇੰਜ ਫੱਬਦੇ ਨੇ। ਕਲਗੀ ਵਾਲੇ ਦੇ ਜੰਗੀ ਜਰਨੈਲ ਦੂਲੇ, ਜਾਣੋ ਮੌਤ ਦੇ ਦਿਲਾਂ ਨੂੰ ਠੱਗਦੇ ਨੇ।
ਓ ਚਮਕਰ ਚਮਕਦੇ ਗੋਲ ਦਸਤਾਰਿਆਂ ਤੇ, ਰਾਤ ਜਿਸ ਤਰ੍ਹਾਂ ਜਗੇ ਦੀਵਾਲੀਆਂ ਦੀ। ਚੜੇ ਸੂਰਮੇ ਧੌਂਸੇ ਤੇ ਲਾ ਚੋਟਾਂ,
ਜੱਗੋਂ ਵੱਖਰੀ ਚੜ੍ਹਤ ਅਕਾਲੀਆਂ ਦੀ।